ਸਾਡੇ ਨਾਲ ਇੱਕ ਪੇਸ਼ੈਂਟ ਨੇ, ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਜਿਹੜੇ ਲੱਤਾਂ ਦੇ ਵਿੱਚ ਕਹਿੰਦੇ ਨਾੜਾਂ ਦੇ ਬਲੋਕੇਜ ਆਈ ਸੀਗੀ, ਜਿਨ੍ਹਾਂ ਨੇ ਐਚ ਐਸ ਬਾਬਾ ਜੀ ਦਾ ਜਿਹੜਾ ਕਾੜਾ ਆ ਉਹ ਪੀਤਾ ਆ ਔਰ ਠੀਕ ਹੋਏ ਨੇ। ਇਹਨਾਂ ਨੂੰ ਆਪਾਂ ਇਹਨਾਂ ਕੋਲੋਂ ਪੁੱਛਦੇ ਹਾਂ ਕਿ ਕਦੋਂ ਪ੍ਰੋਬਲਮ ਆਈ ਸੀ ਤੇ ਕਿਵੇਂ ਇਹ ਜਿਹੜਾ ਪ੍ਰੋਬਲਮ ਆਈ ਸੀ। ਭਾਜੀ, ਕਿ- ਕਿਵੇਂ ਪ੍ਰੋਬਲਮ ਆਈ ਸੀ ਤੇ?
ਇਹ ਮੈਨੂੰ ਨਾ ਦੋ ਸਾਲ ਪਹਿਲਾਂ ਨਾ ਅਟੈਕ ਹੋਇਆ ਸੀ ਬਲੋਕਿੰਗ ਦਾ, ਪੈਰ ਦੇ ਵਿੱਚ ਆਇਆ ਸੀ ਤੇ ਉਹਦੇ ਨਾਲ ਕੀ ਹੈਗਾ ਸੀ, ਮੇਰੇ ਪੈਰ 'ਚ ਬਲੋਕਿੰਗ ਆ ਗਈ ਸੀ। ਇਸ ਤੋਂ ਪਹਿਲਾਂ ਮੈਂ ਦਵਾਈ ਖਾਧੀ ਹੈ ਕਿਸੇ ਕੋਲੋਂ, ਮੈਨੂੰ ਫਰਕ ਨਹੀਂ ਪਿਆ। ਇਹਨਾਂ ਕੋਲੋਂ ਮੈਨੂੰ ਦੋ ਮਹੀਨੇ ਹੋ ਗਏ ਦਵਾਈ ਖਾਂਦਿਆਂ ਨੂੰ ਤੇ ਦੋ ਮਹੀਨਿਆਂ 'ਚ ਮੈਨੂੰ ਫਰਕ ਪੈ ਗਿਆ ਇਹਦੇ ਨਾਲ।
ਤੇ ਜਦੋਂ ਬਲੋਕੇਜ ਆਈ ਸੀ ਉਦੋਂ ਕਿਸੇ ਹੋਰ ਡਾਕਟਰ ਨੂੰ ਦਿਖਾ ਲਿਆ, ਕਿਤੇ ਹਸਪੀਟਲ ਗਏ ਸੀਗੇ?
ਹਾਂਜੀ ਹਾਂਜੀ, ਇਹ ਗੁਰਦਾਸਪੁਰ ਜੁਗਲ ਕਿਸ਼ੋਰ ਕੋ ਖਾਧੀ ਸੀ ਮੈਂ ਦੋ ਮਹੀਨੇ ਦਵਾਈ, ਦੋ ਸਾਲ ਖਾਧੀ, ਪਰ ਉਹਨਾਂ ਕੋ ਮੇਰੇ ਕੋਲ ਫਰਕ ਨਹੀਂ ਪਿਆ ਮੈਨੂੰ ਮਾਸਾ ਵੀ। ਇਹਨਾਂ ਕੋ ਦੋ ਮਹੀਨੇ ਹੋਏ ਆ ਮੈਨੂੰ ਖਾਂਦਿਆਂ ਨੂੰ ਤੇ ਮੈਨੂੰ ਬਿਲਕੁਲ ਫਰਕ ਪੈ ਗਿਆ।
ਉਹ ਡਾਕਟਰਾਂ ਨੇ ਕੀ ਦੱਸਿਆ ਸੀ, ਕੀ ਇਲਾਜ ਹੈ ਇਹਦਾ, ਕਿੱਦਾਂ ਠੀਕ ਹੋਊਗਾ?
ਕਹਿੰਦੇ ਵੀ ਇਹ ਕਾਲੀ ਹੋ ਗਈ ਹੈ ਤੇ ਲੱਤ ਵੱਢਣੀ ਪੈਣੀ ਹੈ ਤੁਹਾਡੀ। ਹਾਂਜੀ, ਤੇ ਪਰ ਇਹ ਹੈਗਾ ਕਿ ਮੇਰੇ ਇਹਨਾਂ ਕੋਲ ਆਇਆ ਮੈਂ, ਮੈਨੂੰ ਦੋ ਮਹੀਨੇ ਹੋਏ ਖਾਂਦੇ ਨੂੰ। ਮੇਰੇ ਪੈਰ ਵੀ ਦੇਖੋ ਲਾਲ ਹੋ ਗਿਆ ਹੁਣ। ਪਹਿਲਾਂ ਪੈਰ ਸਾਰਾ ਮੇਰਾ ਕਾਲਾ ਸੀ ਤੇ ਹੁਣ ਪੈਰ ਲਾਲ ਹੋ ਗਿਆ ਸਾਰਾ ਹੀ।
ਤੇ ਡਾਕਟਰ ਨੇ ਕੀ ਕਿਹਾ ਸੀਗਾ ਵੀ ਮਤਲਬ ਪੈਰ ਵੱਢਣਾ ਪੈਣਾ, ਤੇ ਤੁਸੀਂ ਕੀ- ਫਿਰ ਕੀ ਕਿਹਾ ਉਹਨਾਂ ਨੂੰ, ਡਾਕਟਰ ਕੀ ਕਿਹਾ?
ਤੇ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਲੱਤ ਨਹੀਂ ਵਢਾਣੀ ਹੈਗੀ। ਕਹਿੰਦੇ ਕਿ ਨਹੀਂ ਨਹੀਂ, ਲੱਤ ਵਢਾਣੀ ਪੈਣੀ ਹੈ ਜੇ ਤੁਹਾਡੀ ਬਲੋਕਿੰਗ ਨਹੀਂ ਖੁੱਲਣੀ ਇਦਾਂ। ਤੇ ਫਿਰ ਮੈਂ YouTube ਦੇ ਵਿੱਚ ਇਹਨਾਂ ਦੀ ਵੀਡੀਓ ਵੇਖੀ ਸੀ ਤੇ ਫਿਰ ਇਹਨਾਂ ਕੋਲ ਆਇਆ ਤੇ ਇਹਨਾਂ ਨੇ ਕਿਹਾ ਸੀ, ਕਹਿੰਦੇ ਕਿ ਸੱਤ ਅੱਠ ਮਹੀਨੇ 'ਚ ਤੁਹਾਨੂੰ ਫਰਕ ਪੈ ਜਾਏਗਾ, ਪਰ ਮੈਨੂੰ ਹੈਗਾ ਦੋ ਮਹੀਨੇ ਦੇ ਵਿੱਚ ਫਰਕ ਪੈ ਗਿਆ। ਹਾਂਜੀ।
ਤੇ ਹੁਣ ਠੀਕ ਆ ਆਪਣਾ? ਪਹਿਲਾਂ ਤੁਰਨ ਚ ਪ੍ਰੋਬਲਮ ਸੀ?
ਹਾਂਜੀ ਹਾਂਜੀ, ਮੇਰੀ ਬਲੋਕਿੰਗ ਖੁੱਲ ਗਈ ਹੈਗੀ ਹੈ। ਹੁਣ ਮੈਂ ਪਿਛਲੇ ਹਫਤੇ ਆਪਰੇਟ ਕਰਾਇਆ ਸੀ, ਬਾਕੀ ਹੁਣ ਬਿਲਕੁਲ ਠੀਕ ਹੈ ਮੈਂ। ਹਾਂਜੀ।
ਮਤਲਬ ਹੁਣ ਆਪਣੇ ਆਪ ਨੂੰ ਜਿਹੜਾ ਪਹਿਲੇ ਕੋਈ ਪ੍ਰੋਬਲਮ ਸੀ, ਫਿੱਟ ਹੋ?
ਠੀਕ ਹੈ, ਦੇਖੋ ਪਹਿਲਾਂ ਮੇਰੀ ਲੱਤ ਬੜੀ ਭਾਰੀ ਸੀ, ਹੁਣ ਮੇਰੀ ਲੱਤ ਬਿਲਕੁਲ ਠੀਕ ਹੈ। ਹੁਣ ਮੈਂ ਤੁਰ ਵੀ ਲੈਣਾ, ਮੈਂ ਠੀਕ ਹੈ ਮੈਂ।
ਕੀ ਸੁਨੇਹਾ ਦੇਣਾ ਚਾਹੁੰਦਾ ਹੋਰ ਪੇਸ਼ੈਂਟ ਨੇ ਜਿਹੜੇ ਨੇ?
ਮੈਂ ਕਹਿੰਦਾ ਜਿਹੜੇ ਹੋਣਗੇ ਜੋ ਵੱਧ ਤੋਂ ਵੱਧ ਇੱਥੇ ਆਣ ਤੇ ਜਿਹੜੇ ਹੈਗੇ ਕਾੜਾ ਜੀ ਪੀਣ ਇਹਨਾਂ ਦੇ ਬਾਬਾ ਜੀ ਦਾ।
ਤੇ ਮਤਲਬ ਦੱਸਦੇ ਹੋ ਵੀ ਐਚ ਐਸ ਬਾਬਾ ਜੀ ਦਾ ਕਾੜਾ ਜਿਹੜਾ ਆਯੁਰਵੈਦਿਕ ਕਾੜਾ ਆ, ਜਿਹੜਾ ਦਵਾਈ ਆ, ਉਹਦੇ ਨਾਲ ਜਿਹੜਾ ਤੁਸੀਂ ਬਿਲਕੁਲ ਫਿੱਟ ਹੋਏ ਹੋ?
ਹਾਂਜੀ ਹਾਂਜੀ ਹਾਂਜੀ, ਮੈਂ ਕਹਿੰਦਾ ਉਹਦੇ ਨਾਲ ਮੈਂ ਠੀਕ ਹੋਇਆ ਵਾਂ। ਮੈਂ ਕਹਿੰਦਾ ਮੇਰੇ ਵਾਸਤੇ ਤੇ ਰੱਬ ਹੈ ਜਿਹੜੇ ਨੇ ਮੈਨੂੰ ਠੀਕ ਕਰਤਾ, ਨਹੀਂ ਤੇ ਲੱਤ ਮੇਰੀ ਵੱਢਣੀ ਪੈਣੀ।
ਤੇ ਤੋਂ ਸਾਡੇ ਨਾਲ ਇੱਕ ਪੇਸ਼ੈਂਟ ਜਿਨ੍ਹਾਂ ਦੇ ਚੌਦਾਂ ਸਟੰਟ ਪੈ ਚੁੱਕੇ, ਤੇ ਆਪਾਂ ਗੱਲਬਾਤ ਕਰਦੇ ਹਾਂ ਕਿ ਚੌਦਾਂ ਸਟੰਟ ਪੈਣ ਤੋਂ ਬਾਅਦ ਵੀ ਉਹਨਾਂ ਦੇ ਕੀ ਹਾਲਾਤ ਰਹੇ ਨੇ, ਅਹ ਕਿਵੇਂ ਇਲਾਜ ਚੱਲ ਰਿਹਾ। ਅੱਜ ਉਹ ਐਚ ਐਸ ਬਾਬਾ ਜੀ ਦੇ ਬੈਠੇ ਨੇ, ਕਾੜਾ ਪੀਣ ਆਏ ਨੇ। ਭਾਜੀ, ਕਿੰਨੇ ਸਟੰਟ, ਸੱਚੀ ਦੱਸੋ ਕਿੰਨੇ ਸਟੰਟ ਪਏ ਸੀ ਤੁਹਾਡੇ?
ਚੌਦਾਂ। ਮੈਂ ਪਹਿਲਾਂ ਸੇ- ਪਹਿਲੀ ਵਾਰ ਦੋ ਹਜ਼ਾਰ ਛੇ ਚ ਪਏ ਸੀ ਪੰਜ। ਨਹੀਂ, ਇੱਕ ਦਿਨ ਦੋ ਪਾਏ, ਅਗਲੇ ਦਿਨ ਤਿੰਨ ਪਾਤੇ।
ਠੀਕ ਹੈ।
ਫਿਰ ਸਾਲ ਦੋ ਸੌ ਸਾਲ ਬਾਅਦ ਪੈਂਦੇ ਰਹੇ। ਐਕਚੁਅਲੀ ਉਦੋਂ ਪਹਿਲਾਂ ਮੈਂ ਸਿਗਰਟਾਂ ਵੀ ਵੇਚਦਾ ਸੀਗਾ ਬਾਈ ਸਾਲ।
ਓਕੇ।
ਤੇ ਇੰਨਾ ਪਤਾ ਵੀ ਨਹੀਂ ਸੀ, ਠੇਕੇਦਾਰੀ ਕਰਦੇ ਸੀ, ਲਾਈਫ ਸਟਾਈਲ ਜਿੱਥੇ ਕਿਤੇ ਪੀ ਲਈ ਵਿਸਕੀ ਪੀ ਲਈ, ਕੋਈ ਮੁਰਗੇ ਖਾ ਲਏ, ਹੋਰ ਖਾ ਲਏ। ਤੇ ਉਸ ਤੋਂ ਬਾਅਦ ਪੈਂਦੇ ਰਹੇ ਫਿਰ। ਹਾਲਾਂਕਿ ਮੈਂ ਮਹਿੰਗੇ ਪੋਏ ਸਟੰਟ ਮੈਡੀਕੇਟਡ ਤੇ ਸਾਰੇ ਹੀ, ਪਰ ਇਹਨਾਂ ਦੀ ਵੀ ਲਾਈਫ ਹੁੰਦੀ ਹੈ ਬਾਰਾਂ ਤੇਰਾਂ ਚੌਦਾਂ ਸਾਲ, ਤੇ ਇੰਨੀ ਕੀ ਦੱਸੀ ਸੀ ਜੋ ਪਾਈ ਤੇ ਪਰ ਮੈਨੂੰ ਉੱਨੀ ਸਾਲ ਹੋ ਗਏ।
ਤੇ ਉਹਦੇ ਨਾਲ ਮੇਰੇ ਹੁਣ ਲਾਸਟ ਬੜੀ ਮੁਸ਼ਕਲ ਨਾਲ ਮੈਨੂੰ ਮੇਰੇ ਡਾਕਟਰ ਸਾਹਿਬ ਨੇ ਬਚਾਇਆ ਸੀਗਾ। ਉਦੋਂ ਪਹਿਲਾਂ ਵੀ ਮੈਂ ਆਪਰੇਸ਼ਨ ਹੋ ਕੇ ਆਇਆ, ਉਹ ਸਟੰਟ ਉਦੋਂ ਇੱਕ ਕਿ ਦੋ ਪਏ, ਤੇ ਮੈਂ ਉਹ ਆਇਆ, ਭੁੱਖ ਲੱਗੀ ਸੀ, ਕਿਉਂ ਚਾਵਲ ਸੀਗੇ ਤੇ ਉਹ ਖਾਣ ਲੱਗਾ, ਇੱਕ ਚਮਚ ਮੂੰਹ 'ਚ ਪਿਆ, ਇੱਕ ਚਮਚ ਅੱਖਾਂ ਮੀਚ ਗਿਆ। ਤੇ ਮੇਰੀਆਂ ਅੱਖਾਂ ਖੁੱਲੀਆਂ ਤੇ ਮੈਂ ਅੰਡਰਵੀਅਰ 'ਚ ਸੀ ਇਕੱਲਾ, ਸਾਰਾ ਸਰੀਰ ਨੰਗਾ, ਪਸੀਨਾ ਪੂੰਝੀ ਜਾਂਦੇ ਸੀ ਮੇਰੇ। ਤੇ ਉਦੋਂ ਹੀ ਮੁੜੇ ਐਤਕੀ ਵੀ ਮੇਰਾ ਮਤਲਬ ਮੈਂ ਬੜੀ ਮੁਸ਼ਕਲ ਨਾਲ ਬਚਾਇਆ ਮੈਨੂੰ ਡਾਕਟਰ ਨੇ। ਡਾਕਟਰ ਸਾਹਿਬ ਮੇਰੇ ਬੜੇ ਡੈਡੀਕੇਟਡ ਹੈ, ਰਾਤ ਇੱਕ ਵਜੇ ਤੱਕ ਖੜੇ ਰਹੇ, ਆਪਣੀ ਓਪੀਡੀ ਵਗੈਰਾ ਸਭ ਕੈਂਸਲ ਕਰਤੀ ਉਹਨਾਂ ਨੇ।
ਜਿਹੜੇ ਚੌਦਾਂ ਸਟੰਟ ਪਏ ਨੇ, ਇਹ ਕਿੱਥੇ ਕਿੱਥੇ ਪਏ ਨੇ ਤੁਹਾਡੇ? ਅਲੱਗ-ਅਲੱਗ ਡਾਕਟਰਾਂ ਨੇ ਪਾਏ ਨੇ?
ਨਹੀਂ, ਇੱਕੋ ਡਾਕਟਰ ਨੇ ਪਾਏ ਗਏ। ਕੁਛ ਉਹਨਾਂ ਨੇ ਪੁੱਛਿਆ ਵੀ ਸੀਗਾ ਵੀ ਤੁਸੀਂ ਸਟੰਟ ਪਾਉਣੇ ਕਿ ਬਾਈਪਾਸ ਕਰਾਉਣੀ ਹੈ, ਜੋ ਮੈਂ ਪਹਿਲੀ ਵਾਰੀ ਗਿਆ। ਉਹ ਤੋਂ ਬਾਅਦ ਕੀ ਹੋਇਆ ਹੈਗਾ ਵੀ ਸਾਡੇ ਸੀਗਾ ਮੇਰੇ ਬੇਟੇ ਦੇ ਸਾਲੇ ਦੀ ਸ਼ਾਦੀ ਦਿੱਲੀ, ਤੇ ਅਸੀਂ ਉਹ ਦਿੱਲੀੋਂ ਕੋਈ ਕੰਮ ਸੀਗਾ ਚੰਡੀਗੜ੍ਹ, ਉਹ ਆਏ ਸੀਗੇ ਇੱਕ ਦੋ ਦਿਨ ਲਈ ਹੋਈ, ਤੇ ਇੱਥੇ ਆ ਕੇ ਰਾਤ ਨੂੰ ਟਰਬਲ ਹੋ ਗਈ, ਤੇ ਟਰਬਲ ਹੋ ਗਈ। ਫਿਰ ਡਾਕਟਰ ਸਾਹਿਬ ਕਹਿੰਦੇ ਵੀ ਕੀ ਕਰਾਉਣਾ? ਮੈਂ ਕਿਹਾ ਵੀ ਕਿਹਦੇ ਨਾਲ ਜਲਦੀ ਉੱਠੇਗਾ? ਕਹਿੰਦੇ ਬਾਈਪਾਸ ਨਾਲ ਤਾਂ ਫਿਰ ਮਹੀਨਾ ਆਰਾਮ ਕਰਨਾ ਪਊਗਾ। ਮੈਂ ਕਿਹਾ ਸਾਡੇ ਤਾਂ ਸ਼ਾਦੀ ਹੈ, ਉਹ ਉੱਥੇ ਆਪਰੇਸ਼ਨ ਥੀਏਟਰ 'ਚ ਪਏ, ਉਹਨਾਂ ਤਾਂ ਚੈੱਕ ਹੀ ਕੀਤਾ ਸੀ ਐਂਜੀਓਗ੍ਰਾਫੀ ਕਰਾ ਕੇ। ਤੇ ਮੈਂ ਕਿਹਾ ਵੀ ਮੈਂ ਤਾਂ ਜਲਦੀ ਵਾਲਾ ਕਿਹੜਾ ਕੰਮ ਹੈ ਫਿਰ? ਜਲਦੀ ਵਾਲਾ ਤਾਂ ਕਹਿੰਦੇ ਸਟੰਟ ਹੈ। ਤੇ ਮੈਂ ਪਾਓ। ਕਹਿੰਦੇ ਕਿਹੜੇ ਪਾਉਣੇ ਆ? ਮੈਂ ਮੈਂ ਕਿਹਾ ਜਿਹੜੇ ਬੈਸਟ ਹੈ। ਉਹ ਕਹਿੰਦੇ ਬੈਸਟ ਤਾਂ ਮੈਡੀਕੇਟਡ ਹੈ, ਉਹ ਮਹਿੰਗੇ ਹੈ। ਮੈਂ ਕੋਈ ਗੱਲ ਨਹੀਂ, ਪਾ ਦਿਓ। ਤੇ ਉਹ ਪਾਏ ਤੇ ਮੈਂ ਤਾਂ ਦੂਜੇ ਤੀਜੇ ਜਾ ਕੇ ਸ਼ਾਦੀ ਵੀ ਅਟੈਂਡ ਕੀਤੀ ਵਧੀਆ। ਉਦੋਂ ਬਾਅਦ ਐਸਾ ਫਿਰ ਸਟੰਟਾਂ ਦਾ ਹੀ ਸਿਲਸਿਲਾ ਚੱਲਿਆ। ਐਕਚੁਅਲੀ ਡਾਕਟਰ ਸਾਹਿਬ ਬਹੁਤ ਡੈਡੀਕੇਟਡ ਹੈਗੇ ਮੇਰੇ, ਉਹ ਠੀਕ ਹੈ ਵੀ ਉਹਨਾਂ ਦਾ ਆਪਣਾ ਪ੍ਰੋਸੀਜਰ ਐਲੋਪੈਥੀ ਹੈ, ਉਹ ਜੇ ਉਹਨਾਂ ਨੂੰ ਕੋਈ ਹੋਰ, ਉਹ ਕਹਿੰਦੇ ਜੀ ਜੋ ਜੋ ਅਸੀਂ ਪੜ੍ਹੇ ਹੈ ਅਸੀਂ ਤਾਂ ਉਹੀ ਦੱਸਾਂਗੇ, ਠੀਕ ਹੈ ਨਾ ਜੀ। ਤੇ ਉਹ ਤਾਂ ਮੈਂ ਹੀ ਕਿਹਾ ਸੀ ਸਟੰਟ ਪਾ ਦਿਓ, ਤੇ ਉਦੋਂ ਬਾਅਦ ਜੇ ਚੈੱਕ ਕਰਨਾ ਤੇ ਨਿਬੇੜੋ ਕੰਮ, ਕਿਉਂਕਿ ਸਟੰਟ ਵਾਲਾ ਕੰਮ ਹੈ ਵੀ ਦੂਜੇ ਦਿਨ ਅੱਜ ਪਾਇਆ, ਅਗਲੇ ਦਿਨ ਛੁੱਟੀ ਕਰੇ, ਆਰਾਮ ਨਾਲ ਤੁਰੇ ਫਿਰ, ਉਹ ਕੋਈ ਗੱਲ ਹੀ ਨਹੀਂ। ਬਾਈਪਾਸ ਕਰਾ ਕੇ ਇੱਕ ਮਹੀਨਾ ਡੇਢ ਮਹੀਨਾ ਅਗਲੇ ਨਾੜ ਇੱਥੋਂ ਲੈਣੀ ਤੁਹਾਡੀ, ਇੱਥੋਂ ਕੱਟ ਕੇ ਪਾਉਣੀ ਆ, ਤੇ ਮਹੀਨਾ ਡੇਢ ਮਹੀਨਾ ਆਰਾਮ ਕਰਨਾ ਪੈਂਦਾ।
ਕੀ ਤੁਹਾਨੂੰ ਲੱਗਦਾ ਵੀ ਜਿਹੜੇ ਸਟੰਟ ਹੈ ਇਹ ਇੱਕ ਸਾਡਾ ਪਰਫੈਕਟ ਇਲਾਜ ਹੈਗਾ ਸਾਡਾ, ਅਹ, ਕੀ ਪਰਮਾਨੈਂਟ ਇਲਾਜ ਹੈ ਜਾਂ ਮਤਲਬ ਇਹ ਵੀ ਅੱਗੇ ਦੀ ਅੱਗੇ ਟਾਈਮ ਟੂ ਟਾਈਮ ਇਹ ਚੇਂਜ ਹੋਣੇ ਚਾਹੀਦੇ ਆ, ਚੇਂਜ ਹੁੰਦੇ ਰਹਿੰਦੇ ਆ?
ਦੇਖੋ ਜੀ, ਮੈਂ ਡਾਕਟਰ ਤਾਂ ਹੈ ਨਹੀਂ ਹੈ, ਪਰ ਮੈਂ ਇਹੋ ਜਿਹੇ ਕੇਸ, ਮੇਰੀ ਉਮਰ ਸਤੱਤਰ ਪਲੱਸ ਹੋ ਗਈ ਹੈ, ਮੈਂ ਇਹੋ ਜਿਹੇ ਕੇਸ ਦੇਖਿਆ ਯਾਰ ਦੋਸਤਾਂ ਦੇ। ਇੱਕ ਮੇਰਾ ਦੋਸਤ ਹੈ ਕੈਨੇਡਾ, ਉਹਨਾਂ ਨੇ ਬਾਈਪਾਸ ਕਰਾਈ ਸੀਗੀ ਅੱਜ ਤੋਂ ਤੀਹ ਸਾਲ ਪਹਿਲਾਂ, ਪਰ ਉਹ ਠੀਕ ਹੈ। ਪਰ ਉਹਨਾਂ ਦਾ ਜਿਹੜਾ ਉਦੋਂ ਬਾਅਦ ਲਾਈਫ ਸਟਾਈਲ ਹੈ ਖਾਣ ਪੀਣ ਦਾ, ਉਹ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਨਾ ਸੈਲਡ ਤੇ ਫਲ ਤੇ ਹੋਰ ਹੈ, ਉਹਨਾਂ ਨੇ ਇਹੋ ਜਿਹਾ ਰੱਖਿਆ। ਪਰ ਮੈਂ ਇਹੋ ਜਿਹੇ ਕੇਸ ਵੀ ਦੇਖੇ ਆ ਬਾਈਪਾਸ ਵਾਲੇ ਵੀ, ਜਿਹੜੇ ਫਿਰ ਟਰਬਲ ਚ ਆ ਜਾਂਦੇ ਆ।
ਇਸ ਬਾਬਾ ਜੀ ਦੇ ਆਏ ਹੋ, ਤੁਹਾਨੂੰ ਕਿੱਦਾਂ ਲੱਗਦਾ ਜਿਹੜੇ ਚੌਦਾਂ ਸਟੰਟ ਪਏ ਤੇ ਇਹਨਾਂ ਦਾ ਕਾੜਾ ਪੀਤਾ, ਇਹਨਾਂ ਦੋਨਾਂ ਦਾ ਕੰਪੈਰੀਜ਼ਨ ਕਿੰਨਾ ਹੈ? ਤੁਹਾਨੂੰ ਕਿੱਥੋਂ ਜ਼ਿਆਦਾ ਹੁਣ ਰਾਹਤ ਮਹਿਸੂਸ ਹੋ ਰਹੀ ਹੈ?
ਦੇਖੋ ਜੀ, ਇਹ ਇਸ ਟਾਈਪ ਦਾ ਮੈਂ ਇਲਾਜ ਹੈ, ਜਦੋਂ ਮੇਰੀ ਰੀੜ੍ਹ ਦੀ ਹੱਡੀ ਖਰਾਬ ਹੋਈ ਸੀ ਤੀਹ ਸਾਲ ਪਹਿਲਾਂ, ਉਦੋਂ ਵੀ ਮੈਂ ਦੁਨੀਆ ਦਾ ਕੋਈ ਡਾਕਟਰ ਨਹੀਂ ਛੱਡਿਆ। ਪੀਜੀਆਈ ਤੇਈ ਸਾਲ ਦਿਨ ਮੈਂ ਐਡਮਿਟ ਰਿਹਾ, ਟੰਗਿਆ ਰਿਹਾ ਲੱਤਾਂ ਵੱਲ ਤਾਂ ਕਰਕੇ ਵੇਟ ਪਾ ਕੇ ਲੱਕ ਤੇ। ਐਵੇਂ ਦਿੱਲੀ ਰਿਹਾ ਬਾਈ ਤੇ ਦਿਨ, ਐਵੇਂ ਮੈਂ ਉੱਥੇ ਦਿਖਾਇਆ ਪਟਿਆਲੇ, ਚੰਡੀਗੜ੍ਹ, ਮਤਲਬ ਹੋਰ ਕਈ ਜਿੱਥੇ ਵੀ, ਅਖੀਰ ਬੰਬੇ ਦਾ ਵੀ ਸੀ ਪ੍ਰੋਗਰਾਮ। ਪਰ ਜੇ ਮੈਨੂੰ ਆਰਾਮ ਆਇਆ ਤੇ ਉਹ ਤਿੱਬਤਨ ਡਾਕਟਰ ਸੀਗੀ ਦੇਸੀ, ਉਹਦੀਆਂ ਗੋਲੀਆਂ ਨਾਲ। ਜਦ ਕਿ ਮੈਂ ਕਹਿੰਦਾ ਸੀ ਇੰਨਾ ਦਰਦ ਹੁੰਦਾ ਸੀ, ਮੇਰੀ ਲੱਤ ਵੱਢ ਦਿਓ, ਮੇਰੀ ਢੂਹੀ ਖੋਲ ਦਿਓ, ਮੈਥੋਂ ਬੁਲਾਇਆ ਉਹ ਪਿਆ ਹੀ ਸੀ, ਚੀਕਾਂ ਮਾਰੀ ਜਾਂਦਾ ਸੀਗਾ। ਤੇ ਮੇਰਾ ਮਤਲਬ ਵੀ ਅਗਲੇ ਦਿਨ ਮੈਂ ਆਪਰੇਸ਼ਨ ਲਈ ਫਿਰ ਜਾਣਾ ਸੀ ਪੀਜੀਆਈ। ਪਹਿਲਾਂ ਡਰਾ ਦਿੱਤਾ ਵੀ ਅੱਸੀ ਪਰਸੈਂਟ ਤਾਂ ਠੀਕ ਹੋ ਜਾਂਦਾ ਆਪਰੇਸ਼ਨ ਨਾਲ ਬੰਦੇ, ਵੀਹ ਪਰਸੈਂਟ ਦੀ ਜੇ ਕੋਈ ਨਾੜ ਡੈਮੇਜ ਹੋ ਜਾਏ ਨਾ, ਉਹ ਲੱਤ, ਉਹ ਲੰਗ, ਈਵਨ ਲੈਟਰਿਨ ਪਿਸ਼ਾਬ ਵੀ ਆਉਣਾ ਔਖਾ ਹੋ ਜਾਂਦਾ। ਤੇ ਮੈਂ ਡਰ ਗਿਆ, ਮੈਂ ਨਹੀਂ ਕਰਵਾਇਆ। ਪਰ ਜਦੋਂ ਮੈਂ ਸਾਰੇ ਦੇਖ ਲਿਆ ਤੇ ਇੰਨਾ ਦਰਦ ਵੱਧ ਗਿਆ, ਮੇਰੀ ਲੱਤ ਵੱਢ ਦਿਓ, ਮੇਰੀ ਢੂਹੀ ਖੋਲ ਦਿਓ, ਕੁਛ ਕਰ ਦਿਓ, ਮੈਨੂੰ ਮਾਰ ਦਿਓ, ਟੀਕਾ ਲਾ ਕੇ, ਇਹ ਹਾਲ ਸੀ। ਮੈਂ ਜਾਣਾ ਸੀ ਕੁਦਰਤੀ ਕੋਈ ਅਸਲ ਮੈਂ ਟੈਨੈਂਟ ਸੀਗਾ ਇੱਥੇ ਪੰਦਰਾਂ ਸੌ ਨੜਿਨਵੇਂ ਸੱਤ ਸੈਕਟਰ ਚੰਡੀਗੜ੍ਹ, ਤੇ ਉਹਨਾਂ ਦੇ ਕੋਈ ਰਿਸ਼ਤੇਦਾਰ ਰਹਿੰਦੇ ਸੀ ਧਰਮਸ਼ਾਲਾ, ਉਹ ਆਏ ਤੇ ਉਹਨਾਂ ਨੇ ਕੁਦਰਤੀ ਉਹਨਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਦੱਸਿਆ ਵੀ ਇੱਕ ਵਾਰੀ ਉੱਥੇ ਆਓ ਭਾਵੇਂ ਲੇਟ ਗਏ। ਬੜੀ ਮੁਸ਼ਕਲ ਨਾਲ ਹੌਲੀ ਹੌਲੀ ਮੈਂ ਉੱਥੇ ਚਲਾ ਗਿਆ ਧਰਮਸ਼ਾਲਾ, ਤੇ ਉਹਨਾਂ ਦਾ ਵੀ ਸੇਮ ਟਰੀਟਮੈਂਟ ਸੀਗਾ। ਉਹਨਾਂ ਨੇ ਵੀ ਤੁਹਾਨੂੰ ਦਿਮਾਗ ਨੂੰ ਜਿਹੜਾ ਹੈਗਾ ਨਾ ਰਿਲੈਕਸ ਕੀਤਾ।
ਹਾਂਜੀ ਬਾਬਾ ਜੀ।
ਕਰਦੇ ਕਰਦੇ ਮੈਂ ਬੈਠ ਨਹੀਂ ਸੀ ਸਕਦਾ, ਮੈਨੂੰ ਬਾਉਣਾ ਵੀ ਲੈਟਰਿਨ ਪਿਸ਼ਾਬ ਸਭ ਬੈੱਡ ਤੇ ਸੀ। ਹੌਲੀ ਹੌਲੀ ਇੱਕ ਸਤਾਰਵੇਂ ਦਿਨ ਆਪਣੇ ਆਪ ਉੱਠ ਕੇ ਬੈਠ ਗਿਆ। ਫਿਰ ਮੈਂ ਕਿਹਾ ਆਪਣੇ ਆਪ ਤਾਂ ਬੈਠ ਫਿਰ ਗਿਆ। ਫਿਰ ਮੈਂ ਕਿਹਾ ਦਰਦ ਤਾਂ ਹੋਇਆ ਹੀ ਨਹੀਂ। ਕਰਦੇ ਕਰਦੇ ਹੌਲੀ ਹੌਲੀ ਮੈਂ ਬਾਥਰੂਮ ਜਾਣ ਲੱਗ ਗਿਆ, ਤੁਰਨ ਲੱਗ ਗਿਆ। ਕਰਦੇ ਕਰਦੇ ਹੁਣ ਤਾਂ ਮੈਂ ਟੈਚੀ ਟੂਚੀ ਹੋਰ ਸਭ ਕੁਝ ਚੱਕ ਲੈਣਾ।
ਤੇ ਕਾੜਾ ਇਹਨਾਂ ਦਾ ਕਿੱਦਾਂ ਲੱਗਾ ਐਚ ਐਸ ਬਾਬਾ ਜੀ ਦਾ ਬਤਾਓ ਹੈ।
ਤੇ ਇਹਨਾਂ ਦਾ ਵੀ ਸੇਮ ਹੈ, ਇਹਨਾਂ ਨੇ ਗੰਦ ਮੰਦ ਹਟਾਤਾ ਤਾਂ ਤੁਹਾਡਾ ਅੰਦਰੋਂ ਜਾਣੋ ਸਾਰੀਆਂ ਚੀਜ਼ਾਂ, ਡੇਅਰੀ ਪ੍ਰੋਡਕਟਸ ਬਿਲਕੁਲ ਇਹ ਯੰਗ ਏਜ ਤੱਕ ਬੱਚਿਆਂ ਦੀ ਗਰੋਥ ਲਈ ਹੈ ਡੇਅਰੀ ਦੁੱਧ ਦੀਆਂ ਚੀਜ਼ਾਂ, ਉਦੋਂ ਬਾਅਦ ਨਹੀਂ ਹੈ ਬਿਲਕੁਲ ਇਹ। ਕਿਉਂਕਿ ਮੈਂ ਯੂਰਪ 'ਚ ਵੀ ਰਿਹਾ, ਉੱਥੇ ਵੀ ਉਹ ਕਹਿੰਦੇ, ਮੈਂ ਚਾਹ 'ਚ ਉਹਨਾਂ ਨੂੰ ਦੁੱਧ ਪਾਉਣ ਨੂੰ ਕਹਤਾ ਤੇ ਉਹ ਕਹੇ ਹੱਥ ਪੇ ਬਲੈਕ ਟੀ ਪੀਂਦੇ, ਕਹਿੰਦੇ ਦੁੱਧ ਦੁੱਧ ਤਾਂ ਬੱਚੇ ਪੀਂਦੇ ਹੁੰਦੇ ਆ, you are grown up now, ਤੁਸੀਂ ਜਿਹੜਾ ਹੈਗਾ ਦੁੱਧ। ਮੈਂ ਕਿਹਾ ਵੀ ਸਾਡੇ ਤਾਂ ਇੰਡੀਆ 'ਚ ਦੁੱਧ ਚਾਹ ਨਹੀਂ ਪੀਂਦੇ ਕਿ। ਤੋ ਇਹ ਡੇਅਰੀ ਪ੍ਰੋਡਕਟਸ ਸਾਡੇ ਇਹ ਬਲੋਕੇਜ ਕਰਦੇ ਆ ਵੈਦ ਜੀ ਦੀ। ਇਹ ਇਹਨਾਂ ਨੇ ਅੰਦਰ ਜਿਹਦੇ ਨਾਲ ਬਲੋਕੇਜ ਫਰਦਰ ਹੋਣੀ ਆ ਨਾ, ਇਹਨਾਂ ਨੇ ਉਹ ਟੋਟਲ ਰੋਕ ਦਿੱਤੀ ਆ। ਤੁਹਾਡੇ ਜਿਹੜੀਆਂ ਚੀਜ਼ਾਂ ਆਇਲੀ ਨਹੀਂ ਖਾਣੀਆਂ, ਕੁਛ ਨਹੀਂ ਖਾਣਾ, ਤੁਹਾਨੂੰ ਖਾਣ ਪੀਣ ਦਾ ਜਿਹੜਾ ਦੱਸ ਕੇ, ਸਲਾਦ ਦੱਸ ਕੇ, ਫਰੂਟ ਦੱਸ ਕੇ, ਉਹਦੇ ਨਾਲ ਇੱਕ ਤਾਂ ਜਿਹੜਾ ਫਰਦਰ ਹੈ ਨਾ ਇਹ ਕਲੀਅਰ ਕਰੀ ਜਾਣ ਦਵਾਈ, ਉਹ ਉਤੋਂ ਹੋਰ ਆਈ ਜਾਵੇ।
ਤੇ ਹੁਣ ਕਿੰਨਾ ਫਰਕ ਹੈ ਇੱਥੇ ਕਾੜਾ ਜੀ ਕਿਹੜੇ ਪੀ ਕੇ?
ਬਹੁਤ ਹੀ ਫਰਕ ਹੈ। ਮਤਲਬ ਆਉਣ ਤੋਂ ਪਹਿਲਾਂ ਮੈਂ ਪੰਜ ਸਰਜਨਾਂ ਨੂੰ ਦਿਖਾ ਚੁੱਕਿਆ ਸੀ, ਉਹ ਕਹਿੰਦੇ ਬਾਈ ਬੂਈ ਪਾਸ ਕੋਈ ਨਹੀਂ ਹੋਣੀ।
ਕਿੰਨਾ ਕਿੰਨਾ ਕਾੜਾ ਹੈ?
ਪੰਦਰਾਂ ਮਿੰਟ ਜੇ ਦਸ ਮਿੰਟ ਕਿਸੇ ਨਾਲ ਬਹਿ ਕੇ ਜਦ ਇਹਨਾਂ ਗੱਲਾਂ ਕਰ ਲਈਆਂ ਤੇ ਜਾ ਕੇ ਪੈ ਜਾਂਦੇ ਸੀ ਦਰਦ।
ਹੁਣ ਕਿੰਨਾ ਆਰਾਮ ਹੈ, ਕਿੰਨਾ ਕਾੜਾ ਪੀ ਕੇ, ਕਿੰਨਵਾਂ ਕਾੜਾ ਹੈ
ਹੁਣ ਤਾਂ ਇੱਕ ਦੋ ਇੱਕ ਦੋ ਦਿਨਾਂ ਦੇ ਇਹ ਦੂਜਾ ਹੀ ਕਾੜਾ ਹਾਲ ਹਾਂ, ਸਾਢੇ ਤਿੰਨ ਤੇਰਾਂ ਦਿਨ ਹੀ ਹੋਏ ਆ, ਅੱਜ ਰਾਤ ਨੂੰ ਚੌਦਾਂ ਦਿਨ ਹੋਣੇ ਦਵਾਈ ਦੇ।
ਹੁਣ? ਠੀਕ ਹੈ? ਕਿੰਨੇ ਪਰਸੈਂਟ ਠੀਕ ਹੈ? ਕਿੰਨੇ ਪਰਸੈਂਟ ਠੀਕ ਹੈ ਇਸ ਵੇਲੇ?
ਹੁਣ ਤਾਂ ਮੈਨੂੰ ਤਾਂ ਹੰਡਰਡ ਪਰਸੈਂਟ ਹੀ ਲੱਗੀ ਜਾਂਦਾ, ਜੋ ਦਰਦ ਹੀ ਨਹੀਂ ਹੁੰਦਾ।
ਚੌਦਾਂ ਦਿਨਾਂ ਚ।
ਹਾਂ।